ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਸਾਡੇ YouTube channel ਤੇ ਆਪ ਜੀ ਦਾ ਹਾਰਦਿਕ ਸਵਾਗਤ ਹੈ ਜੀ। ਸੋ ਅੱਜ ਕੌਮ ਦੇ ਮਹਾਨ ਸ਼ਹੀਦ JATHEDHAR SUKHDEV SINGH BABAR ਜੀ ਦਾ ਅੱਜ ਜੋ ਸ਼ਹੀਦੀ ਦਿਹਾੜਾ ਹੈ, ਪਿੰਡ ਦਾਸੂਵਾਲ ਵਿਖੇ ਦਾਸ ਦਾ ਜਥਾ ਆਇਆ ਜੀ ਸੇਵਾ ਨਿਭਾਉਣ ਵਾਸਤੇ। ਸੋ ਸੰਗਤ ਜੀ ਆਓ, ਅੱਜ ਦੇ ਇਸ ਸ਼ਹੀਦੀ ਲਾਸਾਨੀ ਸ਼ਹੀਦੀ ਨੂੰ ਸਮਰਪਿਤ ਬਰਸੀ ਸਮਾਗਮ ਦੇ ਮੁੱਖ ਨੂੰ ਜੋ ਮੁੱਖ ਨੂੰ ਸਮਾਗਮ ਨੂੰ ਮੁੱਖ ਰੱਖਦਿਆਂ ਹੋਏ ਆਪ ਜੀ ਦੇ ਸਾਹਮਣੇ ਇੱਕ ਕਵੀਸ਼ਰੀ ਕਵਿਤਾਵਾਂ ਪੇਸ਼ ਕਰਨ ਜਾ ਰਹੇ ਹਾਂ। ਆਓ ਬੜੇ ਪਿਆਰ ਸਤਿਕਾਰ ਸਾਥ ਸਰਵ ਕਰਨਾ ਜੀ, ਬੜੇ ਆਓ ਜੀ।
ਰਾਜ ਕਰੇਗਾ ਖਾਲਸਾ ਆਖੀ ਰਹੇ ਨ ਕੋਏ, ਖੁਆਰ ਹੋਏ ਸਭ ਮਿਲेंगे ਬਚੇ ਸ਼ਰਨ ਜੋ ਹੋਏ।
ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੈ ਹੇਤ, ਪੁਰਜਾ ਪੁਰਜਾ ਕਟ ਮਰੈ ਕਬਹੂ ਨਾ ਛਾਡੈ ਖੇਤ। ਪਿੰਜੀ ਜਸ ਗਾਉਣਾ ਸੰਗਤਾਂ ਨੇ ਜਿਨ੍ਹਾਂ ਨੇ ਕੌਮ ਲਈ ਕੁਝ ਕਰਨਾ, ਧਰਮੀ ਸਿੰਘ ਯੋਧਿਆਂ ਦਾ ਜਿਨ੍ਹਾਂ ਨੇ ਪੰਥ ਕੌਮ ਲਈ ਮਰਨਾ।
ਸੁਖਦੇਵ ਸਿੰਘ ਯੋਧਾ ਜਿਹੜਾ ਬਣਿਆ ਸੀ ਸਦਾ ਦਾਨੀ, ਉਹ ਪੰਥ ਕਹਿ ਸੁਖਦੇਵ ਸਿੰਘਾ ਭੁੱਲਣੀ ਨਹੀਂ ਤੇਰੀ ਕੁਰਬਾਨੀ।
ਜੀ ਜਸ ਗਾਉਣਾ ਸੰਗਤਾਂ ਨੇ ਜਿਨ੍ਹਾਂ ਨੇ ਕੌਮ ਲਈ ਕੁਝ ਕਰਨਾ, ਧਰਮੀ ਸਿੰਘ ਯੋਧਿਆਂ ਦਾ ਜਿਨ੍ਹਾਂ ਨੇ ਪੰਥ ਕੌਮ ਲਈ ਮਰਨਾ।
ਸੁਖਦੇਵ ਸਿੰਘ ਯੋਧਾ ਜਿਹੜਾ ਬਣਿਆ ਸੀ ਸਦਾ ਦਾਨੀ, ਉਹ ਪੰਥ ਕਹਿ ਸੁਖਦੇਵ ਸਿੰਘਾ ਭੁੱਲਣੀ ਉਹ ਨਹੀਂ ਤੇਰੀ ਕੁਰਬਾਨੀ।
ਪਿੰਡ ਦਾਸੂਵਾਲ ਚਮਕੇ ਉਹ ਜਵਾਨ ਪੰਥ ਵਿੱਚ ਆਇਆ, ਗੁਰੂ ਘਰ ਨੂੰ ਮੁੱਖ ਰੱਖ ਕੇ ਗੁਰਾਂ ਦਾ ਸੱਚਾ ਬਚਨ ਕਮਾਇਆ।
ਚਾਅ ਦਿਲ ਤੋਂ ਲੜਨੇ ਦਾ ਮੁਖ ਤੋਂ ਪੜ੍ਹਦਾ ਰਿਹਾ ਗੁਰਬਾਣੀ, ਉਹ ਪੰਥ ਕਹਿ ਸੁਖਦੇਵ ਸਿੰਘਾ ਭੁੱਲਣੀ ਉਹ ਨਹੀਂ ਤੇਰੀ ਕੁਰਬਾਨੀ।
ਆਹਾ ਉਹ ਨਕਲੀ ਨਿਰੰਕਾਰੀਆਂ ਨੇ ਨਕਲੀ ਨਿਰੰਕਾਰੀਆਂ ਨੇ ਜਦ ਸੀ ਕੌਮ ਤੇ ਕਹਿਰ ਗੁਜ਼ਾਰੇ, ਅੰਮ੍ਰਿਤਸਰ ਪਾਪੀਆਂ ਨੇ ਤੇਰਾਂ ਸਿੰਘ ਸੀ ਸ਼ਹੀਦ ਕਰਾਏ।
ਉਹ ਸੁਣ ਸਾਕਾ ਜ਼ਾਲਮ ਦਾ ਤੇਰੇ ਉਹ ਦਿਲ ਤੇ ਪਈ ਹੈਰਾਨੀ, ਉਹ ਪੰਥ ਕਹਿ ਸੁਖਦੇਵ ਸਿੰਘਾ ਭੁੱਲਣੀ ਉਹ ਨਹੀਂ ਤੇਰੀ ਕੁਰਬਾਨੀ।
ਉਹ ਤੂੰ ਹੀ ਉਦੋਂ ਹੀ ਸੋਚ ਹੁਣ ਨਹੀਂ ਆਪਣੇ ਘਰ ਵਿੱਚ ਬਹਿਣਾ, ਪਾਜੀ ਕੌਮ ਤੇ ਸਿਰ ਚੜ ਗਈ, ਉਸ ਦਾ ਬਦਲਾ ਗਿਣ ਗਿਣ ਲੈਣਾ।
ਆਓ ਨਿਰੰਕਾਰੀ ਸੋਧ ਸੋਧ ਕੇ ਯੋਧਿਆ ਕਰ ਗਿਆ ਕਾਇਮ ਨਿਸ਼ਾਨੇ। ਉਹ ਪੰਥ ਕਹਿ ਸੁਖਦੇਵ ਸਿੰਘਾ ਭੁੱਲਣੇ ਉਹ ਨਹੀਂ ਤੇਰੀ ਕੁਰਬਾਨੀ।
ਸਮਾਂ ਵਕਤ ਵਿਚਾਰ ਵਿਰਾ ਹੋ, ਸਮਾਂ ਵਕਤ ਵਿਚਾਰ ਵੀਰਾ, ਕਾਇਮ ਤੂੰ ਬੱਬਰ ਖਾਲਸਾ ਕੀਤਾ, ਖਾਲਿਸਤਾਨ ਬਣਾਉਣ ਲਈ ਜਿਨ੍ਹਾਂ ਨੇ ਪ੍ਰੇਮ ਪਿਆਲਾ ਪੀਤਾ।
ਉਹ ਛਕ ਅੰਮ੍ਰਿਤ ਖੰਡੇ ਦਾ ਪੰਥ ਲਈ ਦੇ ਗਿਆ ਸੋਲ ਜਵਾਨੀ।
ਜੀ
ਉਹ ਪੰਥ ਕਹਿ ਸੁਖਦੇਵ ਸਿੰਘਾ ਭੁੱਲਣੇ ਉਹ ਨਹੀਂ ਤੇਰੀ ਕੁਰਬਾਨੀ।
ਜੀ ਗੋਬਿੰਦ ਰਾਮ ਜਿਹੇ ਪਾਪੀ, ਗੋਬਿੰਦ ਰਾਮ ਜਿਹੇ ਪਾਪੀ, ਜੋ ਸੀ ਜ਼ੁਲਮ ਕਰਨ ਤੇ ਤੁੱਲੇ, ਛੱਡ ਭੈਣਾਂ ਕੌਮ ਦੀਆਂ, ਦਿਲ ਚੋਂ ਡਰ ਸਿੰਘਾਂ ਦੇ ਭੁੱਲੇ।
ਉਹ ਬੰਬ ਉਸਦੇ ਥੱਲੇ ਗਏ ਤੁਸਾਂ ਨੇ ਉਹ ਯਾਦ ਕਰਾ ਤੇ ਨਾਨੇ। ਉਹ ਪੰਥ ਕਹਿ ਸੁਖਦੇਵ ਸਿੰਘਾ ਭੁੱਲਣੀ ਉਹ ਨਹੀਂ ਤੇਰੀ ਕੁਰਬਾਨੀ।
ਲਖਵਿੰਦਰ ਪਾਲ ਜੀ ਪਾਂਡੇ ਜੋ, ਲਖਵਿੰਦਰ ਪਾਲ ਸੀ ਪਾਂਡੇ ਜੋ, ਗੋਲੀਆਂ ਮਾਰ ਉਹਦੀ ਪੰਡ ਬੰਨੀ, ਨਿੱਤ ਆ ਸ਼ਰਮੇ ਸਣੇ ਖੁਸ਼ੀ ਰਾਮ ਸ਼ਰਮੇ ਦੀ ਆਕੜ ਪੰਨੀ।
ਮਾਰ ਦੂਜੇ ਪੁਲਸੀਆਂ ਨੂੰ ਸੂਰਮੇ ਕਰ ਗਿਆ ਕਾਇਮ ਨਿਸ਼ਾਨੀ। ਉਹ ਪੰਥ ਕਹਿ ਸੁਖਦੇਵ ਸਿੰਘਾ ਭੁੱਲਣੀ ਉਹ ਨਹੀਂ ਤੇਰੀ ਕੁਰਬਾਨੀ।
ਹਾਂਜੀ। ਓ ਜੱਗ ਆਉਣਾ ਸਫਲਾ ਹੈ, ਜੱਗ ਆਉਣਾ ਸਫਲਾ ਹੈ, ਜਿਨ੍ਹਾਂ ਨੇ ਧਰਮ ਤੋਂ ਜਿੰਦ ਲਾਉਣੀ, ਸਫਲਾ ਮਰਨਾ ਕੌਮ ਲਈ, ਸਭ ਤੇ ਆਉਣੀ ਮੌਤ ਰੋਣੀ।
ਉਹ ਜੋ ਲੜਦੇ ਕੌਮ ਲਈ ਸਫਲੀ ਹੁੰਦੀ ਸੋਲ ਜਵਾਨੀ। ਉਹ ਪੰਥ ਕਹਿ ਸੁਖਦੇਵ ਸਿੰਘਾ ਭੁੱਲਣੀ ਨਹੀਂ ਤੇਰੀ ਕੁਰਬਾਨੀ।
ਪੰਥ ਕਹੇ ਸੁਖਦੇਵ ਸਿੰਘਾ ਭੁੱਲਣੀ ਨਹੀਂ ਤੇਰੀ ਕੁਰਬਾਨੀ, ਪੰਥ ਕਹੇ ਸੁਖਦੇਵ ਸਿੰਘਾ ਭੁੱਲਣੀ ਨਹੀਂ ਤੇਰੀ ਕੁਰਬਾਨੀ।
ਹੋ।
ਸੋ ਐਸੇ ਮਰਜੀਵੜੇ ਯੋਧੇ ਭਾਈ ਸੁਖਦੇਵ ਸਿੰਘ ਬੱਬਰ ਜੋ ਕੌਮ ਦੇ ਮਹਾਨ ਸ਼ਹਾਦਤ ਪਾ ਗਏ ਸਨ। ਸਮੇਂ ਦੀਆਂ ਸਰਕਾਰਾਂ ਨੇ ਉਹਨਾਂ ਨੇ ਜੋ ਕਿ ਥਾਣੇ ਵਿੱਚ ਜਾ ਕੇ ਬਹੁਤ ਤਸ਼ੱਦਦ ਢਾਇਆ। ਸਮੇਂ ਦੀਆਂ ਸਰਕਾਰਾਂ ਨੇ ਜੋ ਕਿ ਉਹਨਾਂ ਨੂੰ ਸਰਕਾਰਾਂ ਨੇ ਜਿਹੜਾ ਪੱਚੀ ਲੱਖ ਦਾ ਇਨਾਮ ਰੱਖਿਆ ਸੀ ਭਾਈ ਸੁਖਦੇਵ ਸਿੰਘ ਬੱਬਰ ਜੀ ਦੇ ਨਾਮ ਤੇ। ਸੋ ਅੱਜ ਵੀ ਉਹਨਾਂ ਦੁਨੀਆ ਜਿਹੜੇ ਕੌਮ ਦੇ ਵਾਸਤੇ ਲੜ ਮਿਟ ਜਾਂਦੇ ਨੇ, ਆਪਣਾ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ। ਦੁਨੀਆ ਉਹਨਾਂ ਨੂੰ ਪੂਜਦੇ ਜੋ ਧਰਮ ਵਾਸਤੇ ਮਰਦੇ ਨੇ। ਪੂਰੇ ਗੁਰ ਦੇ ਸਾਜੇ ਸੂਰੇ ਸਿੰਘ ਅਖਵਾਉਂਦੇ ਨੇ, ਪ੍ਰੇਮੀ ਤੇ ਨਿਤਨੇਮੀ ਹੋ ਕੇ ਸੱਚ ਕਮਾਉਂਦੇ ਨੇ, ਨਾ ਹੀ ਕਦੇ ਡਰਾਉਂਦੇ ਤੇ ਨਾ ਹੀ ਕਿਤੇ ਕਿਸੇ ਤੋਂ ਡਰਦੇ ਨੇ। ਧਰਮ ਦੀ ਖਾਤਰ ਜਿਉਂਦੇ ਯੋਧੇ ਅਣਖ ਲਈ ਮਰਦੇ ਨੇ। ਐਸੇ ਮਰਜੀਵੜੇ ਯੋਧੇ ਅਣਖ ਲਈ ਮਰ ਜਾਂਦੇ ਨੇ, ਮਰ ਮਿਟ ਜਾਂਦੇ ਨੇ, ਉਹਨਾਂ ਨੂੰ ਦੁਨੀਆ ਪੂਜਦੀ ਹੈ। ਆਪ ਜੀ ਦਰਸ਼ਨ ਕਰ ਰਹੇ ਸੀ ਭਾਈ ਸੁਖਦੇਵ ਸਿੰਘ ਬੱਬਰ ਜੀ ਨੂੰ ਸਮਰਪਿਤ ਇੱਕ ਕਵੀਸ਼ਰੀ ਮਹਾਨ। ਸਤਿਗੁਰੂ ਜੀ ਕਿਰਪਾ ਕਰਨ। ਆਓ ਰਹਿੰਦੇ ਸਮੇਂ ਤੱਕ ਆਪ ਜੀ ਦੇ ਸਾਹਮਣੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੀ ਇੱਕ ਚੜ੍ਹਤ ਪੇਸ਼ ਕਰਨ ਜਾ ਰਹੇ ਹਾਂ। ਵੀਹਵੀਂ ਸਦੀ ਦੇ ਮਹਾਨ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਜੋ ਕਹਿਣੀ ਕਥਨੀ ਦੇ ਸੂਰਮੇ ਸਨ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਉਹਨਾਂ ਦੀ ਚੜ੍ਹਤ ਦਾਸ ਭਾਈ ਸੁਖਮੀਤ ਸਿੰਘ ਅਤੇ ਨਾਲ ਦੇ ਸਾਥੀ ਭਾਈ ਸੁਖਜੀਤ ਸਿੰਘ ਇਹਨਾਂ ਸ਼ਬਦਾਂ ਵਿੱਚ ਇਹ ਇਉਂ ਬਿਨੈ ਕਰਦੇ ਨੇ ਜੀ।
ਫਿਰਤ ਫਿਰਤ ਪ੍ਰਭ ਆਇਆ ਪਰਿਆ ਤੋਂ ਸਰਨਾਏ, ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ।
ਉੱਠਿਆ ਸੀ ਇੱਕ ਮਰਦ ਸੂਰਮਾ, ਛੀਣੀ ਮਾਂ ਦਾ ਜਾਇਆ ਸੀ, ਗੁੜਤੀ ਲੈ ਕੇ ਗੈਰਤ ਵਾਲੀ ਮੌਤ ਨਾਲ ਟਕਰਾਇਆ ਸੀ। ਆਓ ਗੁੜਤੀ ਲੈ ਕੇ ਗੈਰਤ ਵਾਲੀ।
ਆ ਮੰਗਿਆ ਹੱਕ ਕਦੇ ਨਹੀਂ ਮਿਲਦੇ, ਮੰਗਿਆ ਹੱਕ ਕਦੇ ਨਹੀਂ ਮਿਲਦੇ, ਉਹ ਹੱਥ ਪਾਇਆ ਤਲਵਾਰਾਂ ਨੂੰ ਭਿੰਡਰਾਂ ਵਾਲੇ ਸੋਚੀ ਪਾਤਾ। ਉਹ ਵਕਤ ਦੀਆਂ ਸਰਕਾਰਾਂ ਨੂੰ ਭਿੰਡਰਾਂ ਵਾਲੇ ਸੋਚੀ ਪਾਤਾ।
ਉੱਠਿਆ ਸੀ ਇੱਕ ਮਰਦ ਸੂਰਮਾ, ਛੀਣੀ ਮਾਂ ਦਾ ਜਾਇਆ ਸੀ ਹੋ। ਉੱਠਿਆ ਸੀ ਇੱਕ ਮਰਦ ਸੂਰਮਾ, ਛੀਣੀ ਮਾਂ ਦਾ ਜਾਇਆ ਸੀ, ਗੁੜਤੀ ਲੈ ਕੇ ਗੈਰਤ ਵਾਲੀ ਮੌਤ ਨਾਲ ਟਕਰਾਇਆ ਸੀ। ਗੁੜਤੀ ਲੈ ਕੇ ਗੈਰਤ ਵਾਲੀ। ਆਓ
ਮੰਗਿਆ ਹੱਕ ਕਦੇ ਨਹੀਂ ਮਿਲਦੇ, ਹੱਥ ਪਾਇਆ ਤਲਵਾਰਾਂ ਨੂੰ ਭਿੰਡਰਾਂ ਵਾਲੇ ਸੋਚੀ ਪਾਤਾ। ਵਕਤ ਦੀਆਂ ਸਰਕਾਰਾਂ ਨੂੰ ਭਿੰਡਰਾਂ ਵਾਲੇ ਸੋਚੀ ਪਾਤਾ।
ਮਹਿਤੇ ਦੀ ਟਕਸਾਲ ਦਮਦਮੀ ਸਿਰ ਤੇ ਜ਼ਿੰਮੇਵਾਰੀ ਸੀ, ਨਿਤ ਨੇਮ ਗੁਰਬਾਣੀ ਪੜ੍ਹਦੇ ਯੋਧਾ ਅੰਮ੍ਰਿਤ ਧਾਰੀ ਸੀ। ਆ ਨਿਤ ਨੇਮ ਗੁਰਬਾਣੀ ਪੜ੍ਹਦੇ।
ਬਹੁ ਗਿਣਤੀ ਤੋਂ ਹੱਕ ਲੈਣ ਲਈ, ਓ ਬਹੁ ਗਿਣਤੀ ਤੋਂ ਹੱਕ ਲੈਣ ਲਈ, ਉਹ ਚੁੱਕਿਆ ਸੀ ਹਥਿਆਰਾਂ ਨੂੰ,
ਜੀ ਬਾਈ।
ਪਿੰਡਰਾਂ ਵਾਲੇ ਸੋਚੀ ਪਾਤਾ ਵਕਤ ਦੀਆਂ ਸਰਕਾਰਾਂ ਨੂੰ, ਪਿੰਡਰਾਂ ਵਾਲੇ ਸੋਚੀ ਪਾਤਾ।
ਜੀ ਹੋ ਅਠੱਤਰ ਵਰਗੇ ਸਾਕੇ ਹੋ ਗਏ, ਹੋ ਅਠੱਤਰ ਵਰਗੇ ਸਾਕੇ ਹੋ ਗਏ, ਹਾਕਮ ਜ਼ੁਲਮ ਕਮਾਉਣ ਲੱਗੇ, ਕਰੇ ਅਰਦਾਸੇ ਸਿੰਘ ਸੂਰਮੇ ਮੌਤ ਨਾਲ ਟਕਰਾਉਣ ਲੱਗੇ, ਕਰੇ ਅਰਦਾਸੇ ਸਿੰਘ ਸੂਰਮੇ।
ਓ ਸਿਰ ਦਰਦੀ ਓ ਬਾਜੀ ਲਾਉਂਦੇ, ਸਿਰ ਦਰਦੀ ਓ ਬਾਜੀ ਲਾਉਂਦੇ, ਓ ਖਾਨ ਦਿਲਾਂ ਦੇ ਅਖਾਰਾਂ ਨੂੰ, ਪਿੰਡਰਾਂ ਵਾਲੇ ਸੋਚੀ ਪਤਾ ਵਕਤ ਦੀਆਂ ਸਰਕਾਰਾਂ ਨੂੰ, ਪਿੰਡਰਾਂ ਵਾਲੇ ਸੋਚੀ ਪਤਾ।
ਹਾਂ ਜੀ ਤੇਰਾ ਸਿੰਘ ਸ਼ਹੀਦੀ ਪਾ ਗਏ, ਉਹ ਸੰਤਾਂ ਨੂੰ ਰੋਬ ਚੜਿਆ ਸੀ ਹੋ।
ਵਾਹ ਜੀ ਵਾਹ।
ਤੇਰਾ ਸਿੰਘ ਸ਼ਹੀਦੀ ਪਾ ਗਏ, ਸੰਤਾਂ ਨੂੰ ਰੋਬ ਚੜਿਆ ਸੀ। ਅੰਮ੍ਰਿਤਸਰ ਦੀ ਧਰਤੀ ਉੱਤੇ ਖੂਨ ਵਾਲਾ ਹੜ ਹੜਿਆ ਸੀ, ਅੰਮ੍ਰਿਤਸਰ ਦੀ ਧਰਤੀ ਉੱਤੇ।
ਓਏ ਅਣਖੀ ਯੋਧੇ ਰੋਹ ਵਿੱਚ ਆ ਕੇ ਉਹ ਸੌਦਾ ਲਾਉਣ ਗਦਾਰਾਂ ਨੂੰ, ਪਿੰਡਰਾਂ ਵਾਲੇ ਸੋਚੀ ਪਾਤਾ, ਓ ਪਿੰਡਰਾਂ ਵਾਲੇ ਸੋਚੀ ਪਾਤਾ ਵਕਤ ਦੀਆਂ ਸਰਕਾਰਾਂ ਨੂੰ, ਪਿੰਡਰਾਂ ਵਾਲੇ ਸੋਚੀ ਪਾਤਾ।
ਹਾਂ ਸੋਚੀ ਹਾਂ ਠੀਕ। ਅੰਮ੍ਰਿਤਸਰ ਨੂੰ ਘੇਰਾ ਪਾਇਆ, ਅੰਮ੍ਰਿਤਸਰ ਨੂੰ ਘੇਰਾ ਪਾਇਆ, ਦਿੱਲੀ ਦੇ ਜਰਨੈਲਾਂ ਨੇ ਟਿੱਡੀ ਦਲ ਦੇ ਆਹੂ ਲਾਏ, ਅਣਖੀ ਵੀਰ ਮਜੈਲਾਂ ਨੇ ਟਿੱਡੀ ਦਲ ਤੇ ਆਹੂ ਲਾਏ।
ਓ ਬਹੁਤੇ ਸੀ ਹੰਕਾਰੀ ਫੌਜੀ, ਓ ਬਹੁਤੇ ਸੀ ਹੰਕਾਰੀ ਫੌਜੀ, ਉਹ ਖਾਨ ਦਿਲਾਂ ਦੇ ਅਖਾਰਾਂ ਨੂੰ, ਭਿੰਡਰਾਂ ਵਾਲੇ ਸੋਚੀ ਪਾਤਾ, ਵਕਤ ਦੀਆਂ ਸਰਕਾਰਾਂ ਨੂੰ ਭਿੰਡਰਾਂ ਵਾਲੇ ਸੋਚੀ ਪਤਾ।
ਬੁਜ਼ਦਿਲ ਦਿਲ ਦੀਆਂ ਖਾਰਾਂ ਖਾਂਦੇ, ਬੁਜ਼ਦਿਲ ਦਿਲ ਦੀਆਂ ਖਾਰਾਂ ਖਾਂਦੇ, ਆ ਬੁਜ਼ਦਿਲ ਦਿਲ ਦੀਆਂ ਖਾਰਾਂ ਖਾਂਦੇ ਹੋ, ਬੁਜ਼ਦਿਲ ਦਿਲ ਦੀਆਂ ਖਾਰਾਂ ਖਾਂਦੇ, ਕਰਦੇ ਜਦ ਤਕਰੀਰਾਂ ਸੀ, ਖੰਡੇ ਵਾਲਾ ਅੰਮ੍ਰਿਤ ਛਕ ਕੇ ਚੁੱਕ ਲੈਂਦੇ ਸ਼ਮਸ਼ੀਰਾਂ ਸੀ, ਖੰਡੇ ਵਾਲਾ ਅੰਮ੍ਰਿਤ ਛਕ ਕੇ।
ਓ ਕਲਗੀਧਰ ਦੀ ਓਟ ਤਕਾ ਕੇ, ਓ ਕਲਗੀਧਰ ਦੀ ਓਟ ਤਕਾ ਕੇ, ਓ ਸੌਦਾ ਲਾਉਣ ਗਦਾਰਾਂ ਨੂੰ, ਭਿੰਡਰਾਂ ਵਾਲੇ ਸੋਚੀ ਪਤਾ, ਵਕਤ ਦੀਆਂ ਸਰਕਾਰਾਂ ਨੂੰ ਭਿੰਡਰਾਂ ਵਾਲੇ ਸੋਚੀ ਪਤਾ।
ਉਹੀ ਮਰਦ ਕਹਾਉਂਦੇ ਜੱਗ ਤੇ ਜੀ, ਉਹੀ ਮਰਦ ਕਹਾਉਂਦੇ ਜੱਗ ਤੇ, ਉਹੀ ਮਰਦ ਕਹਾਉਂਦੇ ਜੱਗ ਤੇ, ਲਾੜੀ ਮੌਤ ਵਿਆਉਂਦੇ ਜੋ, ਟੱਕਰ ਦੇ ਕੇ ਹਾਕਮ ਤਾਈਂ, ਟੱਕਰ ਦੇ ਕੇ ਹਾਕਮ ਤਾਈਂ, ਗਲੋਂ ਗੁਲਾਮੀ ਲਾਉਂਦੇ ਜੋ, ਟੱਕਰ ਦੇ ਕੇ ਹਾਕਮ ਤਾਈਂ।
ਓ ਕਵੀ ਬਲਗੜੀ, ਓ ਕੁਲਦੀਪ ਰੰਗੜੀ ਵਾਲਾ ਕਹਿੰਦਾ, ਓ ਕੁਲਦੀਪ ਰੰਗੜੀ ਵਾਲਾ ਕਹਿੰਦਾ, ਉਹ ਲਿਖਦਾ ਜੂ ਮੈਂ ਵਾਰਾਂ ਨੂੰ, ਭਿੰਡਰਾਂ ਵਾਲੇ ਸੋਚੀ ਪਤਾ, ਵਕਤ ਦੀਆਂ ਸਰਕਾਰਾਂ ਨੂੰ ਭਿੰਡਰਾਂ ਵਾਲੇ ਸੋਚੀ ਪਤਾ।
ਏਦਾਂ ਦਿੱਲੀਓਂ ਚੜ੍ਹ ਕੇ ਆਇਆ ਹੋ ਹੋ ਬਈ ਵਾਹ, ਵੈਦਾ ਦਿੱਲੀਓਂ ਚੜ੍ਹ ਕੇ ਆਇਆ, ਲੈ ਕੇ ਨਾਲ ਬਰਾੜੇ ਨੂੰ, ਲੈ ਕੇ ਨਾਲ ਬਰਾੜੇ ਨੂੰ, ਭਿੰਡਰਾਂ ਵਾਲੇ ਸੰਤ ਨੂੰ ਫੜ ਕੇ ਪਾ ਦੂ ਦਿਓ ਵਿਚਾਲੇ ਨੂੰ, ਭਿੰਡਰਾਂ ਵਾਲੇ ਸੰਤ ਨੂੰ ਫੜ ਕੇ।
ਬਈ ਵਾਹ ਓ ਮੋਤ ਡੈਣ ਨੂੰ ਮਾਸੀ ਆਖੇ, ਮੋਤ ਡੈਣ ਨੂੰ ਮਾਸੀ ਆਖੇ, ਉਹ ਚੈਲੰਜ ਕਰ ਸਰਕਾਰਾਂ ਨੂੰ,
ਹਾਂ,
ਭਿੰਡਰਾਂ ਵਾਲੇ ਸੋਚੀ ਪਾਤਾ, ਵਕਤ ਦੀਆਂ ਸਰਕਾਰਾਂ ਨੂੰ,
ਭਿੰਡਰਾਂ
ਭਿੰਡਰਾਂ ਵਾਲੇ ਸੋਚੀ ਪਾਤਾ।
ਹੋ।
ਸੋ ਐਸੇ ਮਰਜੀਵੜੇ ਸੂਰਬੀਰ, ਬਚਨ ਕੇ ਬਲੀ, ਸਰਲੱਥ ਯੋਧੇ, ਸੰਤ ਸਿਪਾਹੀ, ਨੌਜਵਾਨਾਂ ਦੇ ਦਿਲਾਂ ਦੀ ਧੜਕਣ, ਕਹਿਣੀ ਕਥਨੀ ਦੇ ਪੂਰੇ ਮੇਰੀ ਮੁਰਾਦ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੀ ਕਮਾਈ ਦਾ ਧਿਆਨ ਧਰ ਕੇ ਆਖੋ ਜੀ ਸਤਨਾਮ ਸ੍ਰੀ। ਐਸੇ ਮਰਜੀਵੜੇ ਯੋਧੇ ਸਨ ਜਿਨ੍ਹਾਂ ਨੇ ਸਮੇਂ ਦੀਆਂ ਸਰਕਾਰਾਂ ਨੂੰ ਥਰ ਥਰ ਕੰਬਣ ਲਾ ਦਿੱਤਾ। ਸੋ ਇਤਨੀ ਹਾਜ਼ਰੀ ਪ੍ਰਵਾਨ ਕਰ ਲਈ। ਜਿਨ੍ਹਾਂ ਨੇ ਵੀ ਸਾਡਾ ਨੰਬਰ ਲੈਣਾ ਹੋਵੇ, ਪ੍ਰੋਗਰਾਮ ਬੁੱਕ ਕਰਾ ਸਕਦਾ ਨੜਿਨਵੇਂ ਚੌਦਾਂ ਅਠਾਰਾਂ ਬੱਤੀ ਅਠਾਰਾਂ, ਸਿੱਖੀ ਦੀ ਸੇਵਾ ਲਾ ਸਕਦਾ ਹੈ। ਦਾਸ ਦਾ ਜਥਾ ਭਾਈ ਸੁਖਮੀਤ ਸਿੰਘ ਅੰਮ੍ਰਿਤਸਰ ਸਾਹਿਬ ਵਾਲੇ, ਤੁਹਾਡਾ ਆਪਣਾ ਜਥਾ ਭਾਈ ਸੁਖਮੀਤ ਸਿੰਘ, ਸਾਡੇ YouTube channel ਦੇ ਆਪ ਜੀ ਦਾ ਹਾਰਦਿਕ ਸਵਾਗਤ ਹੈ ਜੀ। ਸੋ ਕਵੀਸ਼ਰੀ ਵਾਰ ਪੜ੍ਹਦੇ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕੀਆਂ ਨੇ। ਸੋ ਸਤਿਗੁਰੂ ਜੀ ਕਿਰਪਾ ਕਰਨ, ਆਪਣੇ ਪੰਥ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਨਿਤਨੇਮ ਦੀ ਦਾਤ ਬਖਸ਼ਣ ਸੱਚੇ ਪਾਤਸ਼ਾਹ ਜੀ, ਅੰਮ੍ਰਿਤ ਵੇਲੇ ਦੀ ਦਾਤ ਬਖਸ਼ਣ, ਇਸੇ ਤਰ੍ਹਾਂ ਹੀ ਨਾਮਬੰਦੀ ਦੀ ਸੇਵਾ ਨਾਲ ਜੁੜ ਕੇ ਰੱਖਣ, ਸਤਿਗੁਰੂ ਜੀ ਕਿਰਪਾ ਕਰਨ। ਸੋ ਐਸੇ ਮਹਾਨ ਸਤਿਗੁਰੂ ਤੋਂ ਬਲਿਹਾਰ ਜਾਈਏ ਜਿਨ੍ਹਾਂ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦਾ ਇੱਕ ਸ਼ਬਦ ਰੂਪੀ ਜਹਾਜ਼ ਦੇ ਕੇ ਵਡਭਾਗਾ ਬਣਾਇਆ। ਸੋ ਗੁਰੂ ਦੇ ਲੜ ਲੱਗੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰਨਾ ਜੇ ਵਧੀਆ ਲੱਗੀ ਵੀਡੀਓ ਤੇ। ਇਸੇ ਤਰ੍ਹਾਂ ਹੀ ਆਪ ਜੀ ਦੇ ਨਾਲ ਸਮੇਂ-ਸਮੇਂ ਦੇ ਨਾਲ ਪ੍ਰਸੰਗ, ਕਵਿਤਾਵਾਂ, ਕਵੀਸ਼ਰੀ ਵਾਰਾਂ ਲਿਆਉਂਦੇ ਰਵਾਂਗੇ ਇਸ ਚੈਨਲ ਤੇ। ਸੋ ਹਾਜ਼ਰੀ ਕਰੋ ਦਰ ਤੇ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਨਾ।